ਤੁਹਾਨੂੰ ਇੱਕ ਗੱਲ ਦੱਸਦਾ ਮੇਰਾ ਭਰਾ, ਹੁਣ ਤੱਕ ਤੁਸੀਂ ਚੰਨੇ ਨਾਲ ਜੋ ਕੀਤਾ, ਫੋਨ ਫਾਨ, ਮੈਸੇਜ ਮੂਸੇਜ, ਇਹੀ ਕੱਲ ਇਹ ਇਹੀ ਕੁਛ ਕੱਲ ਪਰਸੋਂ ਦਾ ਇਹ ਇੱਧਰ ਸਾਡੇ ਵੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਨਕੁਆਇਰੀ ਨੰਬਰ ਤੇ ਫੋਨ ਕਰਤਾ, ਅਸੀਂ ਐਂ ਕਰ ਦਿਆਂਗੇ, ਅਸੀਂ ਉਹ ਕਰ ਦਿਆਂਗੇ, ਈਮੇਲਾਂ ਕਰਤੀਆਂ, ਅਸੀਂ ਇਹ ਕਰ ਦਿਆਂਗੇ, ਫਲਾਨਾ ਧਮਕਾ ਕਰਦਾ। ਮੇਰੀ ਗੱਲ ਸੁਣੋ ਓਏ, ਠੀਕ ਹੈ ਨਾ? ਪਹਿਲੀ ਗੱਲ, ਮੇਰਾ ਸੁਭਾਅ ਹੈ, ਮੈਂ ਜ਼ਿੰਦਗੀ ਦੇ ਵਿੱਚ ਨਾ ਕਦੇ ਕਿਸੇ ਨੂੰ ਮਾੜਾ ਚੰਗਾ ਅਜੇ ਤੱਕ ਬੋਲਿਆ, ਨਾ ਮੈਂ ਬੋਲਾਂ, ਤੇ ਮੈਂ ਜਿੱਦਣ ਬੋਲਦਾ ਮੈਂ ਠਿੱਕ ਠੋਕ ਕੇ ਕਹਿੰਦਾ ਵੀ ਤੈਨੂੰ ਹੀ ਕਿਹਾ, ਠੀਕ ਹੈ ਨਾ? ਵੀ ਆਹ ਜਿਹੜੀਆਂ ਲੀਰਾਂ ਵਾਲੀਆਂ ਗੱਲਾਂ ਕਰਦੀਆਂ ਨਾ, ਵਿੱਚੋਂ ਲੀਰਾਂ ਨੂੰ ਕਹਿਣਾ, ਵਿੱਚ ਹੀ ਤੁਹਾਡੇ ਉਸਤਾਦ ਨੂੰ ਕਹਿਣਾ, ਠੀਕ ਹੈ ਨਾ? ਵੀ ਆਪਦਾ ਬੰਦੇ ਵਾਂਗੂ ਆਪਦਾ ਖੂੰਜੇ ਲਾ ਕੇ ਆਪਦਾ ਕੰਮ ਕਰੀ ਚੱਲੋ, ਠੀਕ ਹੈ ਨਾ? ਨਾ ਮੈਂ ਲੈਣ ਦੇਣ ਚ ਕਿਸੇ ਨਾਲ ਤੁਹਾਡੇ ਚ ਹੈਗਾ ਨਾ ਹੈਗਾ, ਪਰ ਜੇ ਮੈਨੂੰ ਵਿੱਚ ਘੜੀਸੋਗੇ ਨਾ, ਮੈਂ ਇਹੋ ਜਿਹਾ ਘੋਟਾ ਚੜਾਊਂਗਾ, ਸਾਰੀ ਜ਼ਿੰਦਗੀ ਯਾਦ ਰੱਖੂੰਗਾ, ਠੀਕ ਹੈ ਨਾ? ਹੁਣ ਤੱਕ ਤੁਸੀਂ ਕੁੜੀਆਂ ਹੀ ਲਵਾਈਆਂ ਨੇ, ਕੁੜੀਆਂ ਦੇ ਪੇਜਾਂ ਤੇ ਜਾ ਜਾ ਕਮੈਂਟ ਗਾਲਾਂ ਕੱਢ ਕੇ। ਆਹ ਲੀਰਾਂ ਫਕੀਰਾਂ ਵਾਲੇ ਕੰਮ ਨਾ ਜ਼ਿੰਦਗੀ ਦੇ ਵਿੱਚ ਇਹ ਬੰਦਿਆਂ ਵਾਲੇ ਨਾ ਮਰਦਾਂ ਵਾਲੇ ਕੰਮਾਂ 'ਚ ਇਹ ਆਉਂਦੇ ਨੇ, ਨਾ ਹੀ ਇਹ ਆਉਣ, ਠੀਕ ਹੈ ਨਾ?